परਮਨ ਨਾਲ ਇੱਕ ਬੇਨਤੀ ਕਰਨਾ ਸਾਰੇ ਪੰਜਾਬੀਆਂ ਨੂੰ ਜਿੰਨੇ ਪੰਜਾਬ ਦੇ ਚ ਵਸਦੇ ਸਾਈ ਭਾਈ ਚਰ ਦੇ ਲੋਕ ਨੇ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੇ ਬਾਅਦ ਇਹ ਲਗਾਤਾਰ ਤੀਜਾ ਵੱਡਾ ਦੇਣਾ ਜਿਸ ਵੱਡੇ ਦਿਨ ਨੂੰ ਪਿਛਲੀਆਂ ਸਾਰੀਆਂ ਸਰਕਾਰਾਂ ਰਾਜ ਪਦਰੀ ਤੌਰ ਤੇ ਮਨਾਉਂਦੀਆਂ ਰਹੀਆਂ ਨੇ ਜਿਸ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਸਹਿਬਾਨ ਆਪਣੀ ਪੂਰੀ ਕੈਬਨਟ ਨੂੰ ਨਾਲ ਲੈ ਕੇ ਦੇ ਇਸਾਈ ਭਾਈਚਾਰੇ ਨੂੰ ਖੁਸ਼ੀ ਦੇ ਅਹਿਾਰ ਤੇ ਵਧਾਈਆਂ ਦੇਣ ਦੇ ਲਈ ਆਉਂਦੇ ਰਹੇ ਨੇ ਪਰ ਇਸ ਸਾਲ ਫੇਰ ਤੇ ਲਾਸਟ ਜਿਹੜੇ 2 ਸਾਲ ਲੰਘ ਕੇ ਗਏ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੇ ਉਹਨਾਂ ਦੀ ਪੂਰੀ ਕੈਬਨਿਟ ਨੇ ਇਹ ਇੱਕ ਵਾਰ ਵੀ ਜਿਹੜਾ ਵੱਡਾ ਦਿਨ ਆ ਉਹਨੂੰ ਰਾਜ ਪਦਰੀ ਤੌਰ ਤੇ ਨਹੀਂ ਮਨਾਇਆ ਜਿਸ ਦੇ ਨਾਲ ਪੰਜਾਬ ਦੇ ਵਿੱਚ ਵਸਦੇ ਖਾਸ ਕਰਕੇ ਗਰਦਾਸਪੁਰ ਜਿਹੜਾ 크ਰਿਸਚੀਅਨਸ ਦਾ ਹਾਬਾ ਉਨ੍ਹਾਂ ਦੇ ਵਿੱਚ ਬੜਾ ਵੱਡਾ ਰੋਸ ਆ ਕਿ ਪੰਜਾਬ ਸਰਕਾਰ ਜਿਹੜੀ ਆ ਉਹ ਈਸਾਈ ਭਾਈਚਾਰੇ ਨੂੰ ਬਿਲਕੁਲ ਵੀ ਆਪਣਾ ਨਹੀਂ ਸਮਝਦੀ ਅਸੀਂ ਤਾਂ ਈਸਾਈ ਭਾਈਚਾਰੇ ਦੇ ਲੋਕ ਇੱਕ ਹੀ ਹਿਥਾਰ ਸਾਰਾ ਸਾਲ ਦੇ ਵਿੱਚ ਬਣਾਉਂਦੇ ਆ 크ਿਸਮਸ ਜੋ ਕਿ ਪ੍ਰਭੂ ਯਸ਼ੂ ਦਾ ਜਨਮ ਦਿਹਾੜਾ ਹੈ ਪਰ ਪੰਜਾਬ ਸਰਕਾਰ ਵੱਲੋਂ ਇਹ ਵੱਡਾ ਦਿਨ ਜਿਹੜਾ ਰਾਜਵਧਰੀ ਸਮਾਗਮ ਇਸ ਸਾਲ ਵੀ ਨਾ ਕਰਵਾ ਕੇ ਸਾਡੇ ਨਾਲ ਇੱਕ ਵੱਡਾ ਧੋਖਾ ਕੀਤਾ ਗਿਆ ਵਾ ਤੇ ਮੈਂ ਸਮੂਚੇ ਪੰਜਾਬੀਆਂ ਨੂੰ ਜਿਹੜੇ ਸਾਡੇ ਸਾਈ ਭਾਈ ਚਾਰੇ ਨੇ ਉਹਨਾਂ ਨੂੰ ਬੇਨਤੀ ਕਰਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਆ ਜਾਂ ਉਹਦੇ ਅਮਲੇ ਨੇ ਜਾਂ ਮੁੱਖ ਮੰਤਰੀ ਨੇ ਇਹਨਾਂ ਨੂੰ ਕਿਸੇ ਨੂੰ ਵੀ ਇਹਨਾਂ ਵੱਡੇ ਦਿਨ ਦੇ ਜਿਹੜੇ ਜਿੰਨੇ ਵੀ ਸਮਾਗਮ ਹੋ ਰਹੇ ਨੇ ਜਾਂ ਚਰਚ ਦੇ ਵਿੱਚ ਕਿਸੇ ਨੂੰ ਵੀ ਇਹਨਾਂ ਦੇ ਵਿੱਚ ਨਾ ਵੜਨ ਦਿੱਤਾ ਜਾਏ ਤਾਂ ਕਿ ਜਿਹੜਾ ਇਹਨਾਂ ਨੂੰ ਪਤਾ ਲੱਗੇ ਕਿ ਸਾਈ ਭਾਈ ਚਾਰੇ ਦੇ ਵਿੱਚ ਰੋਸ ਆ ਮੈਂ ਮੰਗਤ ਮਸੀਹ ਥੇ ਟਿੱਕਾ ਕੈਥੋਲਿਕ ਚਰਚ ਸੋਲ ਦਾ ਕੈਸ਼ਰਾਂ ਜੀ ਇਸ ਲਈ 3 ਸਾਲਾਂ ਤੋਂ ਸਾਡੇ ਰਾਜਪਦਰੀ ਕੋਈ ਵੀ 크ਿਸਮਸ ਦਾ ਦਿਹਾੜਾ ਨਹੀਂ ਮਨਾਇਆ ਜਾ ਰਿਹਾ ਜਦ ਕਿ ਪਹਿਲੀਆਂ ਸਰਕਾਰਾਂ ਜੋ ਸੀ ਉਹਨਾਂ ਨੇ ਚਾਹੇ ਕਾਂਗਰਸ ਦੀ ਸਰਕਾਰ ਹੋਵੇ ਚਾਹੇ ਅਕਾਲੀ ਦੀ ਅਕਾਲੀ ਦਲ ਦੀ ਸਰਕਾਰ ਹੋਵੇ ਉਹਨਾਂ ਸਾਰੀਆਂ ਸਰਕਾਰਾਂ ਨੇ ਰਾਜਪਦਰੀ ਤੌਰ ਤੇ 크ਿਸਮਸ ਮਨਾਇਆ ਹਰ ਸਾਲ ਬਟ ਇਹ ਸਰਕਾਰ ਜੋ ਹੈ ਇਸ ਨੇ ਸਾਡੀ ਕੋਈ ਸਾਰ ਨਹੀਂ ਲਈ ਮਸੀਹ ਭਾਈਚਾਰੇ ਦੀ ਕੋਈ ਸਾਰ ਨਹੀਂ ਲਈ ਤੇ ਇਸ ਕਰਕੇ ਸਾਰੇ ਖਾਸ ਕਰਕੇ ਅਰਦਾਸਪੁਰ ਦੇ ਮੁਸੀਬਾਈਚਾਰਾ ਜਿੰਨਾ ਵੀ ਆ ਇਹਨਾਂ ਵਿੱਚ ਕਾਫੀ ਰੋਸ ਆ ਤੇ ਮੈਂ ਤੇ ਅਹੀ ਕਵਾਂਗਾ ਕਿ ਇਸ ਸਰਕਾਰ ਦੇ ਕਿਸੇ ਵੀ ਨਮਾਇਦੇ ਨੂੰ ਨਾਂ ਬੁਲਾਇਆ ਜਾਵੇ ਦੇਖੋ ਜੀ ਸਾਨੂੰ ਕੀ ਲੋੜ ਆ ਇਹ ਤੇ ਉਹਨਾਂ ਨੂੰ ਪਤਾ ਆ ਨਾ ਪਹਿਲੀਆਂ ਸਰਕਾਰਾਂ ਜੋ ਸੀ ਉਹ ਕਿਹੜੀ ਉਹਨਾਂ ਨੂੰ ਕਿਹੜਾ ਹੀ ਇਨਵਿਟੇਸ਼ਨ ਦਿੰਦੇ ਰਹੇ ਆ ਇਹਨਾਂ ਨੂੰ ਆਪ ਚਾਹੀਦਾ ਆ ਕਿ ਸਾਡੇ ਨਾਲ ਸੰਪਰਕ ਕਰਨ ਪਈ ਅਸੀਂ ਰਾਜਪੱਦਰ ਤੌਰ ਤੇ ਆਪਾਂ ਪ੍ਰੈਸਿੰਸ ਮਨਾਈਏ ਤੇ ਸਾਨੂੰ ਕੋਈ ਜ਼ਰੂਰਤ ਨਹੀਂ ਜੀ ਇਹ ਸਰਕਾਰ ਤਾਂ ਕਦੀ ਕੋਈ ਸਾਰ ਨਹੀਂ ਲੈਂਦੀ ਸਾਡੀ